ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਦੇਸ਼ ਦੁਨੀਆ ਬੁਲੇਟਿਨ। ਦੇਸ਼ ਦੁਨੀਆ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਭਾਰਤੀ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਦਾ ਵੱਡਾ ਬਿਆਨ, ਕਿਹਾ ਵੱਖਵਾਦੀ ਸਮੂਹਾਂ ਵੱਲੋਂ ਪੈਦਾ ਕੀਤਾ ਖਤਰਾ ਕੈਨੇਡਾ ਲਈ ਚੁਣੌਤੀ, ਵੱਖਵਾਦੀ ਮੁੱਦਾ ਸਿਰਫ ਭਾਰਤ ਦੀ ਜ਼ਿੰਮੇਵਾਰੀ ਨਹੀਂ। ਡੋਨਲਡ ਟਰੰਪ ਦੀ ਸੁਰੱਖਿਆ 'ਚ ਵੱਡੀ ਕੋਤਾਹੀ, ਪਾਮ ਬੀਚ ਹਵਾਈ ਅੱਡੇ ਨੇੜੇ ਮਿਲਿਆ ਸ਼ੱਕੀ ਸਨਾਈਪਰ ਸਟੈਂਡ, FBI ਨੇ ਵਧਾਈ ਡੋਨਲਡ ਟਰੰਪ ਦੀ ਸੁਰੱਖਿਆ। ਸਾਨੇ ਤਾਕਾਈਚੀ ਨੇ ਰਚਿਆ ਇਤਿਹਾਸ, ਜਾਪਾਨ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਬਣੀ ਤਕਾਈਚੀ। ਅਮਰੀਕਾ 'ਚ ਸ਼ਟਡਾਊਨ ਦਾ ਪ੍ਰਭਾਵ ਹੋਇਆ ਹੋਰ ਗੰਭੀਰ, 1400 ਨਿਊਕਲੀਅਰ ਸੇਫਟੀ ਕਰਮਚਾਰੀਆਂ ਨੂੰ ਭੇਜਿਆ ਗਿਆ ਛੁੱਟੀ। ਵ੍ਹਾਈਟ ਹਾਊਸ ਦੇ ਈਸਟ ਵਿੰਗ 'ਚ ਚੱਲੇਗਾ ਬੁਲਡੋਜ਼ਰ, ਹੁਣ ਈਸਟ ਵਿੰਗ ਦੀ ਥਾਂ ਬਣੇਗਾ ਨਵਾਂ ਸ਼ਾਨਦਾਰ ਵਾਲ ਰੂਮ। ਤੇ ਹੁਣ ਖਬਰਾਂ ਵਿਸਤਾਰ ਨਾਲ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਸੱਤਾ ਸੰਭਾਲਣ ਤੋਂ ਬਾਅਦ ਹੌਲੀ-ਹੌਲੀ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਸੁਧਾਰ ਵੱਲ ਵਧ ਰਹੇ ਨੇ। ਇਸ ਸਭ ਦੇ ਦਰਮਿਆਨ ਕੈਨੇਡਾ ਤੋਂ ਵੱਡੀ ਸੰਖਿਆ 'ਚ ਭਾਰਤੀਆਂ ਨੂੰ ਕੱਢਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਇਸ ਮਾਮਲੇ ਤੇ ਹੁਣ ਕੈਨੇਡਾ 'ਚ ਭਾਰਤ ਦੇ ਨਵੇਂ ਉੱਚ ਕਮਿਸ਼ਨਰ ਨੇ ਸਵਾਲ ਚੁੱਕੇ ਨੇ। ਕੈਨੇਡਾ 'ਚ ਭਾਰਤ ਦੇ ਨਵੇਂ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਕੈਨੇਡਾ 'ਚ ਵੱਧ ਰਹੇ ਵੱਖਵਾਦੀ ਪ੍ਰਦਰਸ਼ਨਾਂ ਅਤੇ ਭਾਰਤੀਆਂ ਦੀ ਸੁਰੱਖਿਆ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। Canadian TV channel CTV news ਨਾਲ ਵਿਸ਼ੇਸ਼ ਇੰਟਰਵਿਊ 'ਚ ਦਿਨੇਸ਼ ਪਟਨਾਇਕ ਨੇ ਵੱਖਵਾਦੀ ਸਮੂਹਾਂ ਦਾ ਬਿਨਾਂ ਨਾਮ ਲਏ ਕਿਹਾ ਕਿ ਕੈਨੇਡਾ ਦੀ ਧਰਤੀ ਤੇ ਕੰਮ ਕਰ ਰਹੇ ਵੱਖਵਾਦੀ ਸਮੂਹਾਂ ਵੱਲੋਂ ਪੈਦਾ ਕੀਤਾ ਗਿਆ ਖਤਰਾ ਕੈਨੇਡਾ ਲਈ ਚੁਣੌਤੀ ਹੈ, ਨਾ ਕਿ ਭਾਰਤ ਲਈ। ਉਹਨਾਂ ਦਲੀਲ ਦਿੱਤੀ ਕਿ ਵੱਖਵਾਦੀ ਮੁੱਦਾ ਸਿਰਫ ਭਾਰਤ ਦੀ ਜ਼ਿੰਮੇਵਾਰੀ ਨਹੀਂ ਹੈ। ਉਹਨਾਂ ਕਿਹਾ ਕਿ ਕੈਨੇਡਾ ਇਸ ਸਥਿਤੀ ਨੂੰ ਭਾਰਤੀ ਸਮੱਸਿਆ ਵਜੋਂ ਨਹੀਂ ਦੇਖ ਸਕਦਾ। ਇਸ ਦੇ ਨਾਲ ਹੀ ਦਿਨੇਸ਼ ਪਟਨਾਇਕ ਨੇ ਜਸਟਿਨ ਟਰੂਡੋ ਦੇ ਕਾਰਜਕਾਲ ਦੌਰਾਨ ਭਾਰਤੀ ਡਿਪਲੋਮੈਟਾਂ ਨੂੰ ਵੱਖਵਾਦੀ ਅਪਰਾਧਿਕ ਗਤੀਵਿਧੀਆਂ ਨਾਲ ਜੋੜਨ ਦੇ ਦੋਸ਼ਾਂ ਨੂੰ ਵੀ ਖਾਰਜ ਕਰ ਦਿੱਤਾ ਹੈ। ਉਹਨਾਂ ਨੇ ਇਹਨਾਂ ਇਲਜ਼ਾਮਾਂ ਨੂੰ ਬੇਤੁਕਾ ਕਿਹਾ ਹੈ। ਇਸ ਤੋਂ ਇਲਾਵਾ ਭਾਰਤੀ ਹਾਈ ਕਮਿਸ਼ਨ ਨੇ ਕੈਨੇਡਾ ਤੋਂ ਵੱਡੀ ਗਿਣਤੀ 'ਚ ਕੱਢੇ ਜਾ ਰਹੇ ਭਾਰਤੀਆਂ ਅਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਚਿੰਤਾ ਪ੍ਰਗਟ ਕੀਤੀ ਹੈ। ਦਿਨੇਸ਼ ਪਟਨਾਇਕ ਦੇ ਅਨੁਸਾਰ ਭਾਰਤੀ ਨਾਗਰਿਕ ਕੈਨੇਡਾ 'ਚ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਭਾਰਤੀ ਹਾਈ ਕਮਿਸ਼ਨਰ ਦਾ ਕਹਿਣਾ ਹੈ ਕਿ ਇਹ ਅਜੀਬ ਹੈ ਕਿ ਮੈਨੂੰ ਨਿੱਜੀ ਤੌਰ ਤੇ ਇੱਥੇ ਸੁਰੱਖਿਆ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ। ਉਹਨਾਂ ਇਹ ਵੀ ਸਵਾਲ ਕੀਤਾ ਹੈ ਕਿ ਕੁਝ ਕੈਨੇਡੀਅਨ ਨਾਗਰਿਕ ਅਜਿਹੀਆਂ ਸਮੱਸਿਆਵਾਂ ਪੈਦਾ ਕਰ ਰਹੇ ਨੇ।
ਦਿਨੇਸ਼ ਪਟਨਾਇਕ ਨੇ ਕਿਹਾ ਹੈ ਕਿ ਵੱਖਵਾਦੀ ਵਿਅਕਤੀਆਂ ਦਾ ਇੱਕ ਸਮੂਹ ਅਸਲ 'ਚ ਡਰ ਪੈਦਾ ਕਰ ਰਿਹਾ ਹੈ, ਜੋ ਭਾਰਤ Canada ਸੰਬੰਧਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਉਹਨਾਂ ਇਹ ਵੀ ਸਵਾਲ ਕੀਤਾ ਹੈ ਕਿ ਇਸ ਨੂੰ ਕਿਵੇਂ ਹੱਲ ਕੀਤਾ ਜਾਣਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਪਿਛਲੇ ਕੁਝ ਸਾਲਾਂ ਤੋਂ Canada ਤੋਂ ਵੱਡੀ ਗਿਣਤੀ 'ਚ ਭਾਰਤੀਆਂ ਨੂੰ ਦੇਸ਼ ਨਿਕਾਲਾ ਦਿੱਤਾ ਜਾਣ ਦੀਆਂ ਰਿਪੋਰਟਾਂ ਆਈਆਂ ਨੇ। ਰਿਪੋਰਟਾਂ ਅਨੁਸਾਰ ਸਾਲ 2024 'ਚ Canada ਤੋਂ 1997 ਭਾਰਤੀਆਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ, ਜਦਕਿ ਸਾਲ 2019 'ਚ ਇਹ ਗਿਣਤੀ 625 ਸੀ। ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਜੁਲਾਈ 2025 ਤੱਕ 1891 ਭਾਰਤੀਆਂ ਨੂੰ ਦੇਸ਼ ਛੱਡਣ ਲਈ ਕਿਹਾ ਗਿਆ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਇਸ ਸਾਲ ਦੀ ਕੁੱਲ ਗਿਣਤੀ ਪਿਛਲੇ ਸਾਲ ਦੇ ਅੰਕੜਿਆਂ ਨੂੰ ਪਾਰ ਕਰ ਸਕਦੀ ਹੈ। Canada ਆਪਣੇ ਇਮੀਗ੍ਰੇਸ਼ਨ ਵਿਰੋਧੀ ਦਬਾਅ 'ਚ ਸੰਯੁਕਤ ਰਾਜ ਅਮਰੀਕਾ ਦੀ ਪਾਲਣਾ ਕਰ ਰਿਹਾ ਹੈ। ਹਾਲ ਹੀ 'ਚ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਵਿਦੇਸ਼ੀ ਅਪਰਾਧੀਆਂ ਦੇ ਦੇਸ਼ ਨਿਕਾਲੇ ਨੂੰ ਤੇਜ਼ ਕਰਨ ਦੀਆਂ ਯੋਜਨਾਵਾਂ ਨੇ। ਦੱਸਣਯੋਗ ਹੈ ਕਿ ਭਾਰਤ ਅਤੇ Canada ਨੇ ਅਗਸਤ 'ਚ ਦਿਨੇਸ਼ ਪਟਨਾਇਕ ਅਤੇ ਕ੍ਰਿਸਟੋਫਰ ਨੂੰ ਇੱਕ ਦੂਸਰੇ ਦੇ ਦੇਸ਼ਾਂ 'ਚ ਹਾਈ ਕਮਿਸ਼ਨਰ ਨਿਯੁਕਤ ਕੀਤਾ ਹੈ। ਹੁਣ ਰੁਖ ਕਰਦੇ ਹਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਸੁਰੱਖਿਆ ਦੇ ਨਾਲ ਜੁੜੀ ਵੱਡੀ ਖਬਰ ਦਾ। ਅਚਾਨਕ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਸੁਰੱਖਿਆ ਐਤਵਾਰ ਨੂੰ ਵਧਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਟਰੰਪ ਨੂੰ ਏਅਰ ਫੋਰਸ 1 'ਚ ਚੜ੍ਹਨ ਲਈ ਇੱਕ ਤੰਗ ਪੌੜੀਆਂ ਦੀ ਵਰਤੋਂ ਕਰਨੀ ਪਈ। ਫੋਕਸ news ਦੇ ਅਨੁਸਾਰ ਇੱਕ ਅਧਿਕਾਰੀ ਨੇ ਕਿਹਾ ਕਿ ਸ਼ੁੱਕਰਵਾਰ ਨੂੰ ਯੂਐਸ ਸੀਕ੍ਰੇਟ ਸਰਵਿਸ ਨੇ ਫਲੋਰੀਡਾ ਦੇ ਪਾਮ ਬੀਚ 'ਚ ਹਵਾਈ ਅੱਡੇ ਦੇ ਨੇੜੇ ਇੱਕ ਸ਼ੱਕੀ ਸਟੈਂਡ ਦਾ ਪਤਾ ਲਗਾਇਆ। ਇਹ ਉਸ ਖੇਤਰ ਨੂੰ ਨਿਸ਼ਾਨਾ ਬਣਾ ਸਕਦਾ ਸੀ ਜਿੱਥੇ ਏਅਰ ਫੋਰਸ 1 ਆਮ ਤੌਰ ਤੇ ਲੈਂਡ ਕਰਦਾ ਹੈ ਅਤੇ ਉਡਾਨ ਭਰਦਾ ਹੈ, ਜਿਸ ਤੋਂ ਬਾਅਦ ਸੀਕ੍ਰੇਟ ਸਰਵਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਅਤੇ ਸੁਰੱਖਿਆ ਵਧਾਉਣ ਦੇ ਆਦੇਸ਼ ਦਿੱਤੇ ਗਏ। FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਕਿਹਾ ਕਿ ਰਾਸ਼ਟਰਪਤੀ ਦੇ ਵੈਸਟ ਪਾਮ ਬੀਚ ਵਾਪਸ ਆਉਣ ਤੋਂ ਪਹਿਲਾਂ ਯੂਐਸ ਸੀਕ੍ਰੇਟ ਸਰਵਿਸ ਨੇ ਏਅਰ ਫੋਰਸ 1 ਲੈਂਡਿੰਗ ਜ਼ੋਨ ਦੀ ਦ੍ਰਿਸ਼ਟੀ ਰੇਖਾ ਦੇ ਅੰਦਰ ਇੱਕ ਸਨਾਈਪਰ ਸਟੈਂਡ ਦੇਖਿਆ। ਉਹਨਾਂ ਅੱਗੇ ਕਿਹਾ ਕਿ ਘਟਨਾ ਸਥਾਨ ਤੇ ਕੋਈ ਨਹੀਂ ਮਿਲਿਆ। FBI ਨੇ ਜਾਂਚ ਦੀ ਅਗਵਾਈ ਸੰਭਾਲ ਲਈ ਹੈ ਅਤੇ ਘਟਨਾ ਸਥਾਨ ਤੋਂ ਸਾਰੇ ਸਬੂਤ ਇਕੱਠੇ ਕਰਨ ਲਈ ਸਰੋਤ ਭੇਜੇ ਨੇ। ਫੋਕਸ news ਦੇ ਅਨੁਸਾਰ ਇਸ ਮਾਮਲੇ 'ਚ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ। ਪਟੇਲ ਨੇ ਕਿਹਾ ਕਿ ਇਸ ਢਾਂਚੇ ਨਾਲ ਅਜੇ ਤੱਕ ਕਿਸੇ ਵਿਅਕਤੀ ਦਾ ਕੋਈ ਸੰਬੰਧ ਸਾਹਮਣੇ ਨਹੀਂ ਆਇਆ ਹੈ। ਪਾਮ ਬੀਚ 'ਚ ਟਰੰਪ ਦੇ ਖਿਲਾਫ ਇਹ ਪਹਿਲੀ ਵਾਰ ਹੋਈ ਹੱਤਿਆ ਦੀ ਕੋਸ਼ਿਸ਼ ਨਹੀਂ ਹੈ। ਕੁਝ ਹਫ਼ਤੇ ਪਹਿਲਾਂ ਇੱਕ ਗੋਲਫ ਕੋਰਸ ਦੇ ਇੱਕ ਬਾੜ ਦੇ ਨਾਲ ਇੱਕ ਸਨਾਈਪਰ ਨੈਸਟ ਮਿਲਿਆ ਸੀ। ਇਸ ਤਾਜ਼ਾ ਘਟਨਾ ਨੇ ਰਾਸ਼ਟਰਪਤੀ ਟਰੰਪ ਦੀ ਸੁਰੱਖਿਆ ਚਿੰਤਾਵਾਂ ਨੂੰ ਫਿਰ ਤੋਂ ਜਗਾ ਦਿੱਤਾ ਹੈ, ਜੋ ਅਕਸਰ ਆਪਣੇ ਮਹਿਲ ਵਾਲੇ ਘਰ ਨੂੰ ਦੇਖਣ ਲਈ ਪਾਮ ਬੀਚ ਜਾਂਦੇ ਨੇ।
ਅੱਜ ਦਾ ਦਿਨ ਜਾਪਾਨ ਲਈ ਇੱਕ ਇਤਿਹਾਸਕ ਦਿਨ ਹੈ। ਜਾਪਾਨ ਨੇ ਆਪਣੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਚੁਣੀ ਹੈ। ਸਨਾਏ ਟਕਾਈਚੀ ਜਾਪਾਨ ਦੀ ਪਹਿਲੀ ਪ੍ਰਧਾਨ ਮੰਤਰੀ ਚੁਣੀ ਗਈ ਹੈ। ਜਾਪਾਨ ਦੀ ਸੰਸਦ ਨੇ ਮੰਗਲਵਾਰ ਨੂੰ ਅਤੀ ਰੂੜੀਵਾਦੀ ਸਾਨੇ ਟਕਾਈਚੀ ਨੂੰ ਦੇਸ਼ ਦੀ ਪਹਿਲੀ ਪ੍ਰਧਾਨ ਮੰਤਰੀ ਚੁਣਿਆ ਹੈ। ਇਸ ਦੇ ਨਾਲ ਸਾਨੇ ਨੇ ਜਾਪਾਨ 'ਚ ਇੱਕ ਨਵਾਂ ਇਤਿਹਾਸ ਰਚਿਆ ਹੈ। ਲਿਬਰਲ ਡੈਮੋਕ੍ਰੈਟਿਕ ਪਾਰਟੀ ਦੀ ਮੁਖੀ 64 ਸਾਲਾ ਤਕਾਈਚੀ ਸ਼ਿਗੇਰੂ ਇਸ਼ੀਬਾ ਦੀ ਜਗ੍ਹਾ ਪ੍ਰਧਾਨ ਮੰਤਰੀ ਬਣੇ ਨੇ, ਜਿਨ੍ਹਾਂ ਨੂੰ ਦੋਵੇਂ ਚੋਣਾਂ ਹਾਰਨ ਤੋਂ ਬਾਅਦ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ। ਰਾਇਟਰਜ਼ ਦੀ ਇੱਕ ਰਿਪੋਰਟ ਦੇ ਅਨੁਸਾਰ ਸਾਨੇ ਤਕਾਈਚੀ ਨੇ ਜਾਪਾਨ ਦੀ ਸੰਸਦ ਦੇ ਹੇਠਲੇ ਸਦਨ ਚੋਂ 237 ਵੋਟਾਂ ਪ੍ਰਾਪਤ ਕੀਤੀਆਂ ਨੇ ਅਤੇ ਦੂਜੇ ਦੌਰ ਦੀਆਂ ਚੋਣਾਂ ਦੀ ਨੌਬਤ ਹੀ ਨਹੀਂ ਆਈ। ਉਹਨਾਂ ਦੇ ਵਿਰੋਧੀ ਅਤੇ ਡੈਮੋਕ੍ਰੈਟਿਕ ਪਾਰਟੀ ਦੇ ਯੋਸ਼ੀਹਿਕੋ ਨੋਦਾ ਨੂੰ ਸਿਰਫ 149 ਵੋਟਾਂ ਮਿਲੀਆਂ ਨੇ। ਤਕਾਈਚੀ ਦੀ VOTING ਕਰਦੇ ਹੋਏ ਸੰਸਦ ਮੈਂਬਰਾਂ ਨੇ ਤਾੜੀਆਂ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ ਹੈ ਅਤੇ ਉਹਨਾਂ ਦੀਆਂ ਚੋਣਾਂ ਤੋਂ ਬਾਅਦ ਤਾੜੀਆਂ ਦੀ ਗੜਗੜਾਹਟ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਬੀਤੇ ਸੋਮਵਾਰ ਨੂੰ LDP ਅਤੇ ਜਾਪਾਨ ਇਨੋਵੇਸ਼ਨ ਪਾਰਟੀ ਵਿਚਾਲੇ ਹੋਏ ਗੱਠਜੋੜ ਸਮਝੌਤੇ ਨੇ ਉਹਨਾਂ ਦਾ ਪ੍ਰਧਾਨ ਮੰਤਰੀ ਬਣਨਾ ਤੈਅ ਕਰ ਦਿੱਤਾ ਹੈ। ਇਸ ਤੋਂ ਬਾਅਦ ਇਸ ਅਹੁਦੇ ਤੇ ਚੋਣ ਸਿਰਫ ਰਸਮੀ ਹੀ ਰਹਿ ਗਈ ਹੈ। JIP ਪਹਿਲਾਂ ਹੀ ਇਹ ਐਲਾਨ ਕਰ ਚੁੱਕੀ ਹੈ ਕਿ ਉਹ ਵਫਦ 'ਚ ਸ਼ਾਮਿਲ ਨਹੀਂ ਹੋਵੇਗੀ। ਕੁੱਲ 465 ਸੀਟਾਂ ਵਾਲੇ ਹੇਠਲੇ ਸਦਨ 'ਚ ਬਹੁਮਤ ਦਾ ਜਾਦੂਈ ਆંકੜਾ 233 ਦਾ ਹੈ। ਸਦਨ 'ਚ ਤਕਾਈਚੀ ਦੀ ਪਾਰਟੀ LDP ਕੋਲ 196 ਅਤੇ JIP ਕੋਲ 35 ਸੀਟਾਂ ਨੇ। ਦੋਵਾਂ ਕੋਲ ਕੁੱਲ ਮਿਲਾ ਕੇ 231 ਸੀਟਾਂ ਹਨ। ਆਪਣੀ ਚੋਣ ਮੁਹਿੰਮ ਦੌਰਾਨ ਤਕਾਈਚੀ ਨੇ ਇਹ ਵੀ ਸੰਕੇਤ ਦਿੱਤਾ ਸੀ ਕਿ ਜੇਕਰ ਉਹ ਸਰਕਾਰ ਸੰਭਾਲਦੀ ਹੈ ਤਾਂ ਉਹ ਵੱਡੀ ਗਿਣਤੀ 'ਚ ਔਰਤਾਂ ਦੀ ਨਿਯੁਕਤੀ ਕਰੇਗੀ। ਤਕਾਈਚੀ ਨੇ ਆਰਥਿਕ ਸੁਰੱਖਿਆ ਅਤੇ ਅੰਦਰੂਨੀ ਮਾਮਲਿਆਂ ਦੇ ਮੰਤਰੀ ਵਜੋਂ 30 ਸਾਲ ਤੱਕ ਸੇਵਾ ਦਿੱਤੀ ਹੈ। ਉਹਨਾਂ ਨੇ ਇਸ ਮਹੀਨੇ ਦੀ ਸ਼ੁਰੂਆਤ 'ਚ ਆਪਣੇ ਤੀਜੀ ਕੋਸ਼ਿਸ਼ 'ਚ LDP ਦੀ ਅਗਵਾਈ ਹਾਸਲ ਕੀਤੀ ਹੈ। ਜਾਪਾਨ ਦੀ ਨਵੀਂ ਚੁਣੀ ਗਈ ਪ੍ਰਧਾਨ ਮੰਤਰੀ ਸਾਨੇ ਟਕਾਈਚੀ ਨੇ ਆਪਣੇ ਭਾਸ਼ਣ 'ਚ ਜਾਪਾਨ ਨੂੰ ਦੁਬਾਰਾ ਬਣਾਉਣ ਦੀ ਜ਼ਰੂਰਤ ਤੇ ਜ਼ੋਰ ਦਿੱਤਾ ਹੈ। ਆਪਣੇ ਸੰਬੋਧਨ 'ਚ ਟਕਾਈਚੀ ਨੇ ਕਿਹਾ ਕਿ ਮੈਂ ਆਪਣੇ ਵਾਅਦੇ ਪੂਰੇ ਕਰਾਂਗੀ। ਅਸੀਂ ਹਰ ਪੀੜ੍ਹੀ ਨੂੰ ਇਕਜੁੱਟ ਕਰਕੇ ਅਤੇ ਸਾਰਿਆਂ ਦੀ ਭਾਗੀਦਾਰੀ ਨਾਲ ਹੀ ਜਾਪਾਨ ਨੂੰ ਦੁਬਾਰਾ ਬਣਾ ਸਕਦੇ ਹਾਂ। ਮੈਂ ਸਾਰਿਆਂ ਨੂੰ ਘੋੜੇ ਵਾਂਗ ਕੰਮ ਕਰਨ ਦੀ ਤਾਕੀਦ ਕਰਦੀ ਹਾਂ। ਮੈਂ ਖੁਦ ਕੰਮ ਜੀਵਨ ਸੰਤੁਲਨ ਦੇ ਵਿਚਾਰ ਨੂੰ ਤਿਆਗ ਦੇਵਾਂਗੀ। ਇਸ ਦੇ ਨਾਲ ਹੀ ਤਕਾਈਚੀ ਨੇ ਕਿਹਾ ਹੈ ਕਿ ਜਾਪਾਨ ਅਤੇ LDP ਦੇ ਪੁਨਰ ਨਿਰਮਾਣ ਲਈ ਹਰ ਕਿਸੇ ਨੂੰ ਆਪਣੀ ਮੁਹਾਰਤ ਦੇ ਖੇਤਰ 'ਚ ਅਣਥੱਕ ਮਿਹਨਤ ਕਰਨ ਦੀ ਲੋੜ ਹੈ। ਮੈਂ ਨਿਮਰਤਾ ਨਾਲ ਕੰਮ ਕਰਾਂਗੀ, ਇਸ ਲਈ ਕਿਰਪਾ ਕਰਕੇ ਮੈਨੂੰ ਆਪਣਾ ਮਾਰਗਦਰਸ਼ਨ ਪ੍ਰਦਾਨ ਕਰੋ। America 'ਚ ਚੱਲ ਰਹੇ ਸ਼ਟਡਾਊਨ ਦੇ ਪ੍ਰਭਾਵ ਹੁਣ ਸਪਸ਼ਟ ਤੌਰ ਤੇ ਦਿਖਾਈ ਦੇ ਰਹੇ ਨੇ। ਪਰਮਾਣੂ ਹਥਿਆਰਾਂ ਦੀ ਨਿਗਰਾਨੀ ਕਰਨ ਵਾਲੇ ਨੈਸ਼ਨਲ ਨਿਊਕਲੀਅਰ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਨੇ 1400 ਕਰਮਚਾਰੀਆਂ ਨੂੰ ਛੁੱਟੀ ਤੇ ਭੇਜ ਦਿੱਤਾ ਹੈ। ਹਾਲਾਂਕਿ ਰਾਸ਼ਟਰੀ ਸੁਰੱਖਿਆ ਲਈ ਕੋਈ ਤੁਰੰਤ ਖਤਰਾ ਨਹੀਂ ਹੈ, ਪਰ ਸਥਿਤੀ ਗੰਭੀਰ ਬਣੀ ਹੋਈ ਹੈ।
ਅਮਰੀਕਾ ਦੇ ਚੱਲ ਰਹੇ ਸ਼ਟਡਾਊਨ ਦਾ ਪ੍ਰਭਾਵ ਹੁਣ ਹੋਰ ਵੀ ਗੰਭੀਰ ਹੁੰਦਾ ਦਿਖਾਈ ਦੇ ਰਿਹਾ ਹੈ। ਅਮਰੀਕੀ ਊਰਜਾ ਸਕੱਤਰ ਕ੍ਰਿਸ ਰਾਈਟ ਨੇ ਸੋਮਵਾਰ ਨੂੰ ਨੇਵਾਡਾ ਦੇ ਦੌਰੇ ਦੌਰਾਨ ਐਲਾਨ ਕੀਤਾ ਹੈ ਕਿ ਪਰਮਾਣੂ ਹਥਿਆਰ ਦੀ ਨਿਗਰਾਨੀ ਕਰਨ ਵਾਲੀ agency National Nuclear Security Administration ਨੇ 1400 ਕਰਮਚਾਰੀਆਂ ਨੂੰ ਛੁੱਟੀ ਤੇ ਭੇਜ ਦਿੱਤਾ ਹੈ। ਰਾਈਟ ਨੇ ਕਿਹਾ ਹੈ ਕਿ ਲਗਭਗ 400 ਜ਼ਰੂਰੀ ਕਰਮਚਾਰੀ ਡਿਊਟੀ ਤੇ ਰਹਿਣਗੇ, ਜਿਵੇਂ ਕਿ ਹਜ਼ਾਰਾਂ ਠੇਕਾ ਕਰਮਚਾਰੀ। ਉਹਨਾਂ ਅੱਗੇ ਕਿਹਾ ਕਿ ਅੱਜ ਇੱਕ ਮੁਸ਼ਕਲ ਦਿਨ ਹੈ। ਅਸੀਂ ਸਾਰਿਆਂ ਦੀਆਂ ਨੌਕਰੀਆਂ ਦੀ ਰੱਖਿਆ ਕਰਨ ਅਤੇ ਪਰਮਾਣੂ ਹਥਿਆਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਕੰਮ ਕਰ ਰਹੇ ਹਾਂ। ਹਾਲਾਂਕਿ ਰਾਈਟ ਨੇ ਭਰੋਸਾ ਦਿੱਤਾ ਹੈ ਕਿ ਇਸ ਸਮੇਂ ਰਾਸ਼ਟਰੀ ਸੁਰੱਖਿਆ ਨੂੰ ਕੋਈ ਖਤਰਾ ਨਹੀਂ ਹੈ, ਕਿਉਂਕਿ ਜ਼ਰੂਰੀ ਕਰਮਚਾਰੀ ਤਾਇਨਾਤ ਨੇ ਅਤੇ ਪਰਮਾਣੂ ਭੰਡਾਰ ਪੂਰੀ ਤਰ੍ਹਾਂ ਸੁਰੱਖਿਅਤ ਨੇ। ਅਮਰੀਕਾ 'ਚ 1 ਅਕਤੂਬਰ ਤੋਂ ਸ਼ਟਡਾਊਨ ਚੱਲ ਰਿਹਾ ਹੈ। ਇਹ ਰਾਜਨੀਤਿਕ ਗਤੀਰੋਧ ਸਿਹਤ ਬੀਮਾ ਸਬਸਿਡੀ ਤੇ ਚੱਲ ਰਹੇ ਵਿਵਾਦ ਕਾਰਨ ਪੈਦਾ ਹੋਇਆ ਹੈ। ਡੈਮੋਕ੍ਰੇਟ ਇੱਕ ਪੱਕਾ ਹੱਲ ਚਾਹੁੰਦੇ ਨੇ, ਪਰ ਜਦੋਂ ਕਿ ਰਿਪਬਲਿਕਨ ਸਰਕਾਰ ਦੇ ਦੁਬਾਰਾ ਖੁੱਲ੍ਹਣ ਤੱਕ ਕਿਸੇ ਵੀ ਚੀਜ਼ ਤੇ ਚਰਚਾ ਨਹੀਂ ਕਰਨਾ ਚਾਹੁੰਦੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵ੍ਹਾਈਟ ਹਾਊਸ ਦੇ ਪੂਰਬੀ ਵਿੰਗ ਨੂੰ ਢਾਹ ਕੇ 90,000 ਵਰਗ ਫੁੱਟ ਦਾ ਨਵਾਂ ਰਾਸ਼ਟਰਪਤੀ ਬਾਲਰੂਮ ਬਣਾਉਣ ਦੀ ਯੋਜਨਾ ਦਾ ਐਲਾਨ ਕੀਤਾ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਹੈ ਕਿ ਇਸ ਪ੍ਰੋਜੈਕਟ ਨੂੰ ਨਿੱਜੀ ਤੌਰ ਤੇ ਫੰਡ ਦਿੱਤਾ ਜਾਵੇਗਾ ਅਤੇ ਟੈਕਸ ਦਾਤਾਵਾਂ ਤੇ ਬੋਝ ਨਹੀਂ ਪਵੇਗਾ। ਉਹਨਾਂ ਨੇ ਬਾਲਰੂਮ ਨੂੰ ਰਾਜ ਦੇ ਸਮਾਗਮਾਂ ਅਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਉਪਯੋਗੀ ਦੱਸਿਆ ਹੈ। ਟਰੰਪ ਨੇ ਇਹ ਜਾਣਕਾਰੀ social media platform Truth Social ਤੇ ਪੋਸਟ ਕਰਕੇ ਦਿੱਤੀ ਹੈ। ਉਹਨਾਂ ਕਿਹਾ ਕਿ ਇਸ ਬਾਲਰੂਮ ਦੀ ਵਰਤੋਂ ਰਾਜ ਦੇ ਦੌਰਿਆਂ, ਵੱਡੇ ਸਮਾਗਮਾਂ ਅਤੇ ਅਧਿਕਾਰਤ ਪ੍ਰੋਗਰਾਮਾਂ ਲਈ ਕੀਤੀ ਜਾਵੇਗੀ ਅਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਉਪਯੋਗੀ ਹੋਵੇਗੀ। ਟਰੰਪ ਨੇ ਕਿਹਾ ਕਿ 150 ਸਾਲਾਂ ਤੋਂ ਹਰ ਰਾਸ਼ਟਰਪਤੀ ਨੇ ਵ੍ਹਾਈਟ ਹਾਊਸ 'ਚ ਇੱਕ ਬਾਲਰੂਮ ਹੋਣ ਦਾ ਸੁਪਨਾ ਦੇਖਿਆ ਹੈ। ਮੈਨੂੰ ਇਸ ਲੰਬੇ ਸਮੇਂ ਤੋਂ ਉਡੀਕੇ ਜਾ ਰਹੇ ਪ੍ਰੋਜੈਕਟ ਨੂੰ ਸ਼ੁਰੂ ਕਰਨ ਵਾਲਾ ਪਹਿਲਾ ਰਾਸ਼ਟਰਪਤੀ ਹੋਣ ਤੇ ਮਾਣ ਹੈ। ਨਵਾਂ ਬਾਲਰੂਮ ਲਗਭਗ 90,000 ਵਰਗ ਫੁੱਟ ਦਾ ਹੋਵੇਗਾ ਅਤੇ ਇਸ ਦੀ ਲਾਗਤ 200 ਮਿਲੀਅਨ ਅਮਰੀਕੀ ਡਾਲਰ ਹੋਣ ਦਾ ਅਨੁਮਾਨ ਹੈ। ਇਹ ਟਰੰਪ ਦੀ ਵ੍ਹਾਈਟ ਹਾਊਸ 'ਚ ਇੱਕ ਆਧੁਨਿਕ ਅਤੇ ਆਲੀਸ਼ਾਨ ਪ੍ਰੋਗਰਾਮ ਸਥਾਨ ਬਣਾਉਣ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਇੱਛਾ ਦਾ ਹਿੱਸਾ ਹੈ, ਜੋ ਉਸ ਦੇ ਨਿੱਜੀ ਕਲੱਬਾਂ ਵਾਂਗ ਸ਼ਾਨਦਾਰ ਹੋਵੇਗਾ। ਵ੍ਹਾਈਟ ਹਾਊਸ ਦੁਆਰਾ ਜਾਰੀ ਕੀਤੀਆਂ ਗਈਆਂ ਫੋਟੋਆਂ 'ਚ ਬਾਲਰੂਮ ਕ੍ਰਿਸਟਲ ਅਤੇ ਸੋਨੇ ਦੇ ਝੰਡੇ, ਸੁਨਹਿਰੀ ਕਾਲਮ, ਸੁੰਦਰ ਨਕਾਸ਼ੀ ਵਾਲੀਆਂ ਛੱਤਾਂ ਅਤੇ ਇੱਕ ਚੈਕਰਡ ਸੰਗਮਰਮਰ ਦੇ ਫਰਸ਼ ਨਾਲ ਸਜਾਇਆ ਦਿਖਾਇਆ ਗਿਆ ਹੈ। ਇਸ ਦਾ ਡਿਜ਼ਾਈਨ ਵ੍ਹਾਈਟ ਹਾਊਸ ਦੇ ਕਲਾਸੀਕਲ ਆਰਕੀਟੈਕਚਰ ਦੇ ਅਨੁਸਾਰ ਹੋਵੇਗਾ ਅਤੇ ਇੱਕ ਸਮੇਂ 'ਚ 650 ਮਹਿਮਾਨਾਂ ਨੂੰ ਬੈਠਣ ਦੇ ਯੋਗ ਹੋਵੇਗਾ, ਜੋ ਕਿ ਮੌਜੂਦਾ ਸਭ ਤੋਂ ਵੱਡੇ ਈਸਟ ਰੂਮ ਦੀ ਸਮਰੱਥਾ ਤੋਂ 3 ਗੁਣਾ ਜ਼ਿਆਦਾ ਹੈ। ਇਸ ਬਾਲਰੂਮ 'ਚ ਦੱਖਣੀ ਲਾਉਨ ਵੱਲ ਖੁੱਲ੍ਹਣ ਵਾਲੀਆਂ ਤਿੰਨ ਕੰਧਾਂ ਤੇ ਖੁੱਲ੍ਹਣ ਵਾਲੀਆਂ ਖਿੜਕੀਆਂ ਵੀ ਹੋਣਗੀਆਂ, ਜੋ ਸ਼ਾਨਦਾਰਤਾ ਅਤੇ ਕੁਦਰਤੀ ਦ੍ਰਿਸ਼ ਪ੍ਰਦਾਨ ਕਰਦੀਆਂ ਨੇ। ਟਰੰਪ ਨੇ ਪਹਿਲਾਂ ਵ੍ਹਾਈਟ ਹਾਊਸ ਕੰਪਲੈਕਸ 'ਚ ਕਈ ਬਦਲਾਅ ਕੀਤੇ ਨੇ, ਜਿਸ 'ਚ ਵੱਡੇ ਝੰਡੇ ਲਗਾਉਣੇ, ਰੋਜ਼ ਗਾਰਡਨ ਦਾ ਮੁੜ ਡਿਜ਼ਾਈਨ ਕਰਨਾ ਅਤੇ ਓਵਲ ਆਫਿਸ ਵਿੱਚ ਸੁਨਹਿਰੀ ਸਜਾਵਟ ਸ਼ਾਮਲ ਹੈ।
ਇਸ ਬਾਰੇ ਰਾਸ਼ਟਰਪਤੀ ਟਰੰਪ ਨੇ ਕਿਹਾ ਹੈ ਕਿ ਇਹ ਬਾਲਰੂਮ ਦੇਸ਼ ਭਗਤ ਦਾਨੀਆਂ, ਅਮਰੀਕੀ ਕੰਪਨੀਆਂ ਅਤੇ ਖੁਦ ਦੇ ਸਮਰਥਨ ਨਾਲ ਬਣਾਇਆ ਜਾ ਰਿਹਾ ਹੈ ਅਤੇ ਅਮਰੀਕੀ ਇਤਿਹਾਸ 'ਚ ਇੱਕ ਨਵਾਂ ਅਧਿਆਇ ਜੁੜੇਗਾ। ਅਮਰੀਕਾ 'ਚ ਰਹਿ ਰਹੇ ਹਜ਼ਾਰਾਂ ਭਾਰਤੀ ਤਕਨੀਕੀ ਪੇਸ਼ੇਵਰਾਂ ਅਤੇ ਵਿਦਿਆਰਥੀਆਂ ਨੂੰ ਇੱਕ ਵੱਡੀ ਖੁਸ਼ਖਬਰੀ ਮਿਲੀ ਹੈ। ਟਰੰਪ ਪ੍ਰਸ਼ਾਸਨ ਨੇ ਸਪਸ਼ਟ ਕੀਤਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਹਾਲ ਹੀ ਵਿੱਚ ਲਾਗੂ ਕੀਤੀ ਗਈ H1B visa fees ਲਈ $1 ਲੱਖ ਦੀ ਭਾਰੀ ਫੀਸ ਤੋਂ ਛੂਟ ਮਿਲੇਗੀ। ਖਾਸ ਤੌਰ ਤੇ ਅਮਰੀਕਾ 'ਚ ਪਹਿਲਾਂ ਤੋਂ ਹੀ ਰਹਿ ਰਹੇ ਅੰਤਰਰਾਸ਼ਟਰੀ ਗ੍ਰੈਜੂਏਟਾਂ ਅਤੇ ਮੌਜੂਦਾ H1B visa ਧਾਰਕਾਂ ਨੂੰ ਇਹ ਫੀਸ ਨਹੀਂ ਦੇਣੀ ਪਵੇਗੀ। ਇਸ ਐਲਾਨ ਨੇ ਭਾਰਤੀ ਕਾਮਿਆਂ, ਅਮਰੀਕੀ ਮਾਲਕਾਂ ਅਤੇ ਇਮੀਗ੍ਰੇਸ਼ਨ ਵਕੀਲਾਂ ਦੀਆਂ ਚਿੰਤਾਵਾਂ ਨੂੰ ਕਾਫੀ ਹੱਦ ਤੱਕ ਦੂਰ ਕਰ ਦਿੱਤਾ ਹੈ। ਪਿਛਲੇ ਮਹੀਨੇ ਟਰੰਪ ਪ੍ਰਸ਼ਾਸਨ ਨੇ ਤਕਨੀਕੀ ਤੌਰ ਤੇ ਹੁਨਰਮੰਦ ਵਿਦੇਸ਼ੀ ਕਾਮਿਆਂ ਲਈ ਇਹ ਭਾਰੀ ਫੀਸ ਲਾਗੂ ਕੀਤੀ ਸੀ। ਇਸ ਖਬਰ ਨੇ ਭਾਰਤੀ ਪੇਸ਼ੇਵਰਾਂ 'ਚ ਕਾਫੀ ਚਿੰਤਾ ਪੈਦਾ ਕਰ ਦਿੱਤੀ, ਪਰ ਨਵੇਂ ਦਿਸ਼ਾ ਨਿਰਦੇਸ਼ਾਂ ਨੇ ਹੁਣ ਰਾਹਤ ਦੀ ਸਾਹ ਲਈ ਹੈ। US Citizenship and Immigration Services ਨੇ ਸਪਸ਼ਟ ਕੀਤਾ ਹੈ ਕਿ ਇਹ $1 ਲੱਖ ਦੀ ਫੀਸ ਉਹਨਾਂ ਲੋਕਾਂ ਤੇ ਲਾਗੂ ਨਹੀਂ ਹੋਏਗੀ ਜੋ ਪਹਿਲਾਂ ਹੀ ਵੈਧ ਵੀਜ਼ੇ ਤੇ ਸੰਯੁਕਤ ਰਾਜ ਅਮਰੀਕਾ ਵਿੱਚ ਰਹਿ ਰਹੇ ਨੇ। ਇਸ ਵਿੱਚ H1B ਵਿਦਿਆਰਥੀ ਵੀਜ਼ਾ ਧਾਰਕ, L1 intra company transfer ਕਰਨ ਵਾਲੇ ਅਤੇ ਮੌਜੂਦਾ H1B visa ਧਾਰਕ ਸ਼ਾਮਲ ਨੇ, ਜੋ ਆਪਣੇ ਵੀਜ਼ਾ ਦੇ ਨਵੀਨੀਕਰਨ ਜਾਂ ਵਿਸਥਾਰ ਲਈ ਅਰਜ਼ੀ ਦੇ ਰਹੇ ਨੇ। USCIS ਨੇ ਕਿਹਾ ਹੈ ਕਿ ਇਹ ਫੀਸ 21 ਸਤੰਬਰ 2025 ਤੋਂ ਪਹਿਲਾਂ ਜਮ੍ਹਾਂ ਕਰਵਾਈਆਂ ਗਈਆਂ ਕਿਸੇ ਵੀ H1B ਅਰਜ਼ੀ ਤੇ ਲਾਗੂ ਨਹੀਂ ਹੋਵੇਗੀ। ਇਸ ਤੋਂ ਇਲਾਵਾ H1B visa ਧਾਰਕ ਬਿਨਾਂ ਕਿਸੇ ਪਾਬੰਦੀ ਦੇ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਅਤੇ ਬਾਹਰ ਯਾਤਰਾ ਕਰ ਸਕਦੇ ਨੇ। ਇਸ ਤੋਂ ਇਲਾਵਾ F1 visa ਤੋਂ H1B visa 'ਚ ਬਦਲਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਵੀ ਇਹ ਫੀਸ ਅਦਾ ਕਰਨ ਦੀ ਲੋੜ ਨਹੀਂ ਹੋਵੇਗੀ। H1B visa programme 'ਚ ਭਾਰਤੀ ਪੇਸ਼ੇਵਰ ਸਭ ਤੋਂ ਵੱਡੇ ਰੁਜ਼ਗਾਰਦਾਤਾ ਨੇ। ਲਗਭਗ 3 ਲੱਖ ਭਾਰਤੀ ਸੰਯੁਕਤ ਰਾਜ ਅਮਰੀਕਾ 'ਚ H1B visa ਤੇ ਕੰਮ ਕਰਦੇ ਨੇ, ਜ਼ਿਆਦਾਤਰ ਟੈਕਨੋਲੋਜੀ ਅਤੇ ਸੇਵਾ ਖੇਤਰ ਵਿੱਚ ਨੇ। ਆંਕੜਿਆਂ ਦੇ ਅਨੁਸਾਰ ਹਰ ਸਾਲ ਜਾਰੀ ਕੀਤੇ ਗਏ ਨਵੇਂ H1B visa ਦਾ 70% ਭਾਰਤੀਆਂ ਨੂੰ ਦਿੱਤਾ ਜਾਂਦਾ ਹੈ, ਜਦੋਂ ਕਿ ਸਿਰਫ 11 ਤੋਂ 12% ਚੀਨੀ ਨਾਗਰਿਕਾਂ ਨੂੰ ਦਿੱਤਾ ਜਾਂਦਾ ਹੈ। ਅਮਰੀਕਾ 'ਚ ਲਾਰੈਂਸ ਬਿਸ਼ਨੋਈ ਅਤੇ ਰੋਹਿਤ ਗੋਦਾਰਾ ਗੈਂਗ ਵਿਚਕਾਰ ਇੱਕ ਵੱਡੀ ਗੈਂਗਵਾਰ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸੋਸ਼ਲ ਮੀਡੀਆ ਪਲੇਟਫਾਰਮ X ਤੇ ਰੋਹਿਤ ਗੋਦਾਰਾ ਨਾਮ ਦੀ ਇੱਕ ਆਈਡੀ ਦੁਆਰਾ ਕੀਤੀ ਗਈ ਇੱਕ ਪੋਸਟ 'ਚ ਕਿਹਾ ਗਿਆ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਇੱਕ ਕਰੀਬੀ ਵਿਅਕਤੀ ਹਰੀ ਬਾਕਸਰ ਤੇ ਕੈਲੀਫੋਰਨੀਆ 'ਚ ਅੰਨ੍ਹੇਵਾਹ ਗੋਲੀਬਾਰੀ ਕੀਤੀ ਗਈ ਹੈ।
ਗੋਲੀਬਾਰੀ 'ਚ ਇੱਕ ਵਿਅਕਤੀ ਦੇ ਮਾਰੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਪਰ ਹਰੀ ਬਾਕਸਰ ਦੇ ਬਚ ਜਾਣ ਦੀ ਗੱਲ ਕਹੀ ਜਾ ਰਹੀ ਹੈ। ਇੱਕ ਭਾਰਤੀ ਨਿਊਜ਼ ਚੈਨਲ ਦੀ ਰਿਪੋਰਟ ਦੇ ਅਨੁਸਾਰ ਲਾਰੈਂਸ ਬਿਸ਼ਨੋਈ ਗੈਂਗ ਦੇ ਇੱਕ ਸ਼ੂਟਰ ਹਰੀ ਬਾਕਸਰ ਉਰਫ ਹਰੀਆ ਨੂੰ ਅਮਰੀਕਾ ਦੇ ਕੈਲੀਫੋਰਨੀਆ 'ਚ ਦੋ ਆਦਮੀਆਂ ਨਾਲ ਇੱਕ ਕਾਰ 'ਚ ਜਾਂਦੇ ਸਮੇਂ ਅੰਨ੍ਹੇਵਾਹ ਗੋਲੀਆਂ ਮਾਰ ਦਿੱਤੀਆਂ ਗਈਆਂ। ਹਰੀ ਬਾਕਸਰ ਸੀਟਾਂ ਦੇ ਹੇਠ ਲੁੱਕ ਕੇ ਬਚ ਗਿਆ, ਪਰ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਦੇ ਨਾਲ ਆਏ ਵਿਅਕਤੀਆਂ ਨੂੰ ਮਾਰ ਦਿੱਤਾ ਗਿਆ। ਰੋਹਿਤ ਗਦਾਰਾ ਨਾਮ ਦੇ ਇੱਕ ਆਈਡੀ ਦੁਆਰਾ ਲਿਖੀ ਗਈ ਪੋਸਟ 'ਚ ਅੱਗੇ ਕਿਹਾ ਗਿਆ ਹੈ ਕਿ ਹਰੀ ਬਾਕਸਰ ਨੂੰ ਬਖਸ਼ਿਆ ਨਹੀਂ ਜਾਵੇਗਾ, ਭਾਵੇਂ ਉਹ ਕਿਤੇ ਵੀ ਲੁਕ ਜਾਵੇ। ਉਹ ਸਾਡੇ ਵਿਰੁੱਧ ਬੋਲ ਰਿਹਾ ਹੈ ਅਤੇ ਲਾਰੈਂਸ ਬਿਸ਼ਨੋਈ ਨੂੰ ਆਪਣਾ ਪਿਤਾ ਸਮਝ ਰਿਹਾ ਹੈ। ਪੋਸਟ 'ਚ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਜਿਸ ਵਿਅਕਤੀ ਨੂੰ ਇਹ ਗੁੰਡੇ ਆਪਣਾ ਆਦਰਸ਼ ਮੰਨਦੇ ਨੇ, ਉਹ ਧਰਤੀ ਦਾ ਸਭ ਤੋਂ ਵੱਡਾ ਗੱਦਾਰ ਹੈ। ਪੋਸਟ 'ਚ ਇਹ ਵੀ ਕਿਹਾ ਗਿਆ ਹੈ ਕਿ ਇਸ ਵਿੱਚ ਸਮਾਂ ਲੱਗ ਸਕਦਾ ਹੈ, ਪਰ ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਵੇਗਾ। ਰੋਹਿਤ ਗਦਾਰਾ ਨਾਮ ਦੀ ਇੱਕ ਆਈਡੀ ਦੁਆਰਾ ਲਿਖੀ ਗਈ ਇੱਕ ਪੋਸਟ 'ਚ ਪੂਰੇ ਲਾਰੈਂਸ ਗੈਂਗ ਨੂੰ ਖਤਮ ਕਰਨ ਦੀ ਧਮਕੀ ਦਿੱਤੀ ਗਈ ਹੈ। ਪੋਸਟ 'ਚ ਕਿਹਾ ਗਿਆ ਹੈ ਕਿ ਲਾਰੈਂਸ ਗੈਂਗ ਦੇ ਕਿਸੇ ਵੀ ਵਿਅਕਤੀ ਨੂੰ ਮਾਫ ਨਹੀਂ ਕੀਤਾ ਜਾਵੇਗਾ। ਜੇਕਰ ਉਹ ਸਾਡੇ ਵਿਰੁੱਧ ਆਵਾਜ਼ ਉਠਾਉਣ ਬਾਰੇ ਸੋਚਦੇ ਵੀ ਨੇ ਤਾਂ ਆਪਣੀ ਆਵਾਜ਼ ਉਠਾਉਣ ਦੀ ਤਾਂ ਗੱਲ ਹੀ ਛੱਡ ਦਿਓ, ਅਸੀਂ ਅਜਿਹਾ ਨਾਸ਼ ਕਰਾਂਗੇ ਜੋ 7 ਪੀੜ੍ਹੀਆਂ ਤੱਕ ਯਾਦ ਰੱਖਿਆ ਜਾਵੇਗਾ।
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.